ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਹੋਣਗੇ। ਅੱਜ ਅਸੀਂ ਆਏ ਸੀਗੇ, ਕਿੱਥੇ ਆਏ ਸੀ ਦੱਸ?
ਆਏ ਸੀ passport office Moga.
ਹਾਂ, ਮੋਗੇ ਆਏ ਸੀ ਦਫ਼ਤਰ ਦੇ ਵਿੱਚ, ਜਿਹਦਾ ਪਾਸਪੋਰਟ ਦਫ਼ਤਰ ਬਣਿਆ ਵਾ ਡਾਕਖਾਨੇ ਦੇ ਉੱਤੇ, ਚੈਂਬਰ ਰੋਡ ਤੇ, ਮੋਗਾ। ਯਾਰ ਬਹੁਤ ਖੱਜਲ ਕੀਤਾ ਇਹਨਾਂ ਨੇ। ਆਹ ਮੁੰਡੇ ਦੀ ਸੀਗੀ ਅਪਾਇੰਟਮੈਂਟ ਤੇ ਕਿੰਨਾ ਖੱਜਲ ਕੀਤਾ ਸੀ, ਤੁਹਾਨੂੰ ਮਾੜਾ ਜਿਹਾ ਥੱਲੇ ਉਤਰ ਕੇ ਦੱਸਦੇ ਆ ਥੋੜ੍ਹਾ ਜਿਹਾ। ਅਸੀਂ ਵਿਖਾ ਵੀ ਦਿੰਦੇ ਤੁਹਾਨੂੰ ਪਾਸਪੋਰਟ ਦਫ਼ਤਰ। ਪਾਸਪੋਰਟ ਦਫ਼ਤਰ ਅੱਗੇ ਉੱਪਰ ਪਹਿਲੀ ਮੰਜ਼ਿਲ ਪਾਸਪੋਰਟ ਸੇਵਾ ਕੇਂਦਰ ਹੈਗਾ ਜੀ। ਤੇ ਅਸੀਂ ਸਾਨੂੰ ਦੱਸ ਸਾਡੇ ਨਾਲ ਕੀ ਹੋਇਆ ਤੁਹਾਨੂੰ ਅਸੀਂ ਦੱਸਦੇ ਹਾਂ। ਸਾਡੀ ਸੀ ਆ ਮੁੰਡੇ ਦੀ ਅਪਾਇੰਟਮੈਂਟ ਪਾਸਪੋਰਟ ਦਫ਼ਤਰ ਮੋਗੇ ਦੇ ਵਿੱਚ। ਤੇ ਤੁਹਾਨੂੰ ਅਸੀਂ ਇਹ ਤੁਹਾਡੇ ਲਈ ਵੀਡੀਓ ਕਿਉਂ ਬਣਾ ਰਹੇ ਹਾਂ ਵੀ ਤੁਸੀਂ ਨਾ ਖੱਜਲ ਖੁਆਰੀ ਬਹੁਤ ਆ ਇੱਥੇ ਯਾਰ। ਖੱਜਲ ਖੁਆਰੀ ਕੀ ਆ ਵੀ ਟਾਈਮਿੰਗ ਸਹੀ ਨਹੀਂ ਗੀ।
ਬਿਲਕੁਲ।
ਅੱਜ ਤਰੀਕ ਹੈਗੀ, ਕਿੰਨੀ ਤਰੀਕ ਅੱਜ? 22 ਅਪ੍ਰੈਲ 2024 ਅੱਜ ਦੀ ਤਰੀਕ ਸੀ। ਸਾਡੀ ਅਪਾਇੰਟਮੈਂਟ ਸੀ, ਸਾਡੀ 12:30 ਵਜੇ ਰਿਪੋਰਟਿੰਗ ਟਾਈਮ ਸੀ, 12:45, 12:45 ਤੇ ਸੀ ਮਤਲਬ ਅੰਦਰ ਉਹਨਾਂ ਨੇ ਐਂਟਰ ਸਾਨੂੰ ਕਰ ਲੈਣਾ ਸੀਗਾ ਵੀ ਆਪਾਂ 15 ਮਿੰਟ ਪਹਿਲਾਂ ਜਾਣਾ। ਕਿਤੇ ਵੀ ਜਾਂਦੇ ਹਾਂ, ਜਲੰਧਰ ਜਾਂਦੇ, ਚੰਡੀਗੜ੍ਹ ਜਾਂਦੇ ਹਾਂ। ਤੇ ਇਹ ਮੁੰਡੇ ਨੇ ਮਤਲਬ ਆਪਦੀ ਅਪਾਇੰਟਮੈਂਟ ਸੀਗੀ ਤੇ ਹੁਣ ਟਾਈਮ ਮਾੜਾ ਟਾਈਮ ਵਿਖਾਈ ਕਿੰਨਾ ਹੋਇਆ, ਕਿੰਨੇ ਟਾਈਮ ਤੇ ਇਹਨਾਂ ਨੂੰ ਆਵਾਜ਼ ਮਾਰੀ?
1 ਵੱਜ ਗਿਆ ਪੂਰਾ।
ਨਾ ਨਾ, 2 ਵੱਜ ਗਏ ਆ ਪੂਰੇ, 2 ਵੱਜ ਗਏ ਆ ਪੂਰੇ।
ਹਾਂ, 2 ਵੱਜ ਗਏ, 2।
12:45 ਤੇ ਆਵਾਜ਼ ਵੱਜਣੀ ਸੀ ਤੇ ਆਵਾਜ਼ ਵੱਜੀ 1:45 ਤੇ, ਘੰਟਾ ਲੇਟ।
ਹੂੰ। ਘੰਟਾ ਲਈ।
ਪਤਾ ਨਹੀਂ ਕਿਉਂ ਯਾਰ। ਹਰ ਇੱਕ ਲਈ ਜੇ ਆਪਾਂ ਅਪਾਇੰਟਮੈਂਟ ਮਤਲਬ ਇਹੀ ਹੈ ਵੀ ਟਾਈਮ ਜਿਹੜਾ ਤੁਸੀਂ ਦਿੱਤਾ ਉਹ 'ਤੇ ਤੁਸੀਂ ਆਉਣਾ।
ਬਿਲਕੁਲ।
ਹੁਣ ਅਸੀਂ ਮੰਨ ਕੇ ਚੱਲੋ ਵੀ ਆਪਦੇ ਹਿਸਾਬ ਨਾਲ ਸਾਨੂੰ ਪਤਾ ਲੱਗਦਾ ਘੰਟਾ ਲੱਗਦਾ ਇੱਥੇ, ਤਾਂ ਅਸੀਂ ਘੰਟਾ ਪਹਿਲਾਂ ਤੁਰੇ ਸੀ ਆਪਦਾ ਘਰੋਂ ਤੇ ਵੀ ਅਸੀਂ 11:45, ਮਤਲਬ 12 ਕੁ ਵਜੇ ਇੱਥੇ ਆ ਜਾਈਏ, 12:30 ਸਾਡੀ ਰਿਪੋਰਟਿੰਗ ਟਾਈਮ ਆ ਅਤੇ 12:45 ਆਵਾਜ਼ ਵੱਜ ਜੂ। ਅਸੀਂ ਤਾਂ ਇਹ ਹਿਸਾਬ ਨਾਲ ਆਏ ਸੀ, ਪਰ ਆਵਾਜ਼ ਵੱਜੀ 1:45 ਵਜੇ, 1:45 'ਤੇ। ਯਾਰ ਕਿੱਡੀ ਗਲਤ ਗੱਲ ਆ, ਹਰ ਇੱਕ ਸਮੇਂ ਦੀ ਕਦਰ ਹੀ ਕੋਈ ਨਹੀਂ। ਪਰ ਅਸੀਂ ਤਾਂ ਅੱਜ ਹੀ ਆਏ ਹਾਂ, ਸਾਨੂੰ ਨਹੀਂ ਪਤਾ ਇਹ ਹਰ ਰੋਜ਼ ਹੁੰਦਾ। ਜੇ ਹਰ ਰੋਜ਼ ਇੰਨੇ ਲੋਕਾਂ ਨੂੰ ਹੁੰਦਾ ਤਾਂ ਕਿੱਡੀ ਗਲਤ ਗੱਲ ਆ ਯਾਰ।
ਹੂੰ।
ਇਹ ਪ੍ਰਸ਼ਾਸਨ ਨੂੰ ਵੀ ਚਾਹੀਦਾ, ਜਿਹੜੇ ਇੱਥੋਂ ਦੇ ਮਤਲਬ ਮੇਨ ਅਧਿਕਾਰੀ ਆ, ਜਿਨ੍ਹਾਂ ਦੇ ਥਰੂ ਚੱਲਦਾ ਵਾ, ਉਹਨਾਂ ਨੂੰ ਵੀ ਚਾਹੀਦਾ ਯਾਰ ਹਰ ਇੱਕ ਦੀ ਸਮੇਂ ਦੀ ਕਦਰ ਕਰੋ। ਜਿਹੜੀ ਤੁਸੀਂ ਮਤਲਬ ਸਮਾਂ ਦੇ ਤਾ ਉਹਨੂੰ ਉਸ ਸਮੇਂ 'ਤੇ ਅੰਦਰ ਬੁਲਾਓ।
5-10 ਮਿੰਟ ਤਾਂ ਚੱਲ ਜਾਂਦਾ, ਬਟ ਇੰਨਾ ਨਾ ਨਾ ਹੋਵੇ।
ਹਾਂ, 5-10 ਮਿੰਟ ਚੱਲ ਸਕਦਾ, ਘੰਟਾ ਘੰਟਾ ਯਾਰ।
ਹਾਂ।
ਜਿਹੜੇ ਸਾਡੇ ਤੋਂ ਇੱਕ ਮੂਹਰੇ ਵੀ ਆਇਆ ਸੀ ਬੰਦਾ, ਉਹ ਕਹਿੰਦਾ ਬਾਈ ਮੇਰੀ ਵੀ 12:30 ਦੀ ਸੀ। ਆਹ ਬਾਈ ਵੀ ਫਿਰਦਾ। ਬਾਈ ਮਾੜਾ ਜਿਹਾ ਤਾਂ ਰਿਵਿਊ ਦੇ ਕੇ ਜਾਈਂ, ਤੇਰੀ ਅਪਾਇੰਟਮੈਂਟ ਡੇਟ ਕਦੋਂ ਦੀ ਸੀ ਤੇ ਹੁਣ ਕਿੰਨਾ ਟਾਈਮ ਹੋ ਗਿਆ, ਤੈਨੂੰ ਆਵਾਜ਼ ਵੱਜ ਗਈ ਕਿ ਨਹੀਂ?
ਵੱਜ ਗਏ ਹੋਣੇ ਵੱਜੇ ਹਜੇ।
ਹੁਣ ਵੱਜੀ ਆ? ਕਿੰਨਾ ਟਾਈਮ ਹੋ ਗਿਆ ਹੁਣ? 2 ਵੱਜ ਗਏ। ਤੇ ਕਿੰਨਾ ਸਮਾਂ ਸੀ ਤੇਰਾ?
12, 12:30 ਦਾ।
12:30 ਦਾ ਬਾਈ ਦਾ ਸਮਾਂ ਸੀ ਤੇ ਹੁਣ 2 ਵੱਜ ਗਿਆ। ਤੁਸੀਂ ਵੇਖ ਲਓ ਵੀ ਕਿੰਨੇ ਖੱਜਲ ਹੁੰਦੇ ਆ ਇੱਥੇ ਲੋਕ ਮੋਗੇ ਦਫ਼ਤਰ, ਪਾਸਪੋਰਟ ਦਫ਼ਤਰ ਦੇ ਵਿੱਚ।
ਹਾਂ। ਹੂੰ।
ਤੇ ਪਤਾ ਨਹੀਂ ਇਹ ਸਾਨੂੰ ਰੋਜ਼ ਹੁੰਦੇ ਆ ਜਾਂ ਅੱਜ ਹੀ ਆ, ਇਹ ਨਹੀਂ ਪਤਾ। ਜਿਹੜੇ ਤੁਸੀਂ ਅੱਗੇ ਪਿੱਛੋਂ ਕੋਈ ਆਉਂਦੇ ਆ ਜਾਂ ਕੋਈ ਪਹਿਲਾਂ ਆਏ ਆ, ਉਹਨਾਂ ਨੂੰ ਪਤਾ ਹੋਊਗਾ ਵੀ ਸਾਨੂੰ ਵੀ ਸਮੇਂ ਸਿਰ ਹੀ ਆਵਾਜ਼ਾਂ ਵੱਜੀਆਂ ਜਾਂ ਨਹੀਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਥੱਲੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ। ਜੇ ਤਾਂ ਪਹਿਲਾਂ ਵੀ ਇੰਨੀ ਖੱਜਲ ਖੁਆਰੀ ਹੁੰਦੀ ਹੈ ਤੇ ਲੋਕ ਆਪਦੇ ਸਮੇਂ ਸਿਰ ਨਾ ਆਉਣ।
ਲੇਟ ਵੀ ਆ ਸਕਦੇ ਹੋ ਤੁਸੀਂ, ਘੰਟਾ ਵੀ ਲੇਟ ਸਕਦੇ ਹੋ, ਅੱਧਾ ਘੰਟਾ ਵੀ, ਕੋਈ ਚੱਕਰ ਨਹੀਂ ਅਪੋਇੰਟਮੈਂਟ ਦਾ।
ਲੇਟ ਆਇਆ ਕਰਨ, ਘੰਟਾ ਲੇਟ ਹੀ ਆਉਣ।
ਵੀ ਇੱਥੇ ਜਲੰਧਰ ਵਾਂਗੂ ਨਹੀਂ ਗਾ ਵੀ ਜੇ ਤੁਸੀਂ 12:30 ਦਾ ਸਮਾਂ 12:30 ਜਾ ਵੜੋ, ਤੁਹਾਨੂੰ ਆਵਾਜ਼ ਵੱਜੂ ਚਲੋ ਅੰਦਰ, ਉਵੇਂ ਕੋਈ ਨਹੀਂ।
ਹਾਂ।
ਅਸੀਂ ਤਾਂ ਘੰਟਾ ਲੇਟ ਗਏ ਆ। ਜੇ ਤੁਸੀਂ ਸਾਡੇ ਤੋਂ ਪਹਿਲਾਂ ਆਏ ਆ, ਹਰ ਇੱਕ ਦਿਨ ਇਹੀ ਚੀਜ਼ ਹੁੰਦੀ ਆ ਵੀ ਘੰਟਾ ਘੰਟਾ ਲੇਟ ਹੀ ਆਵਾਜ਼ਾਂ ਮਾਰਦੇ ਆ, ਤਾਂ ਫਿਰ ਤੁਸੀਂ ਆਪਦਾ ਸਮਾਂ ਨਾ ਕੋਈ ਬਾਹਲਾ ਵੇਖਿਓ, ਅੱਧਾ ਪੌਣਾ ਘੰਟਾ ਇੱਧਰ ਉੱਧਰ ਤੁਸੀਂ ਆ ਸਕਦੇ ਆ।
ਹੂੰ।
ਅਤੇ ਬਾਕੀ ਤੁਸੀਂ ਅਪੋਇੰਟਮੈਂਟ ਹੀ ਮੈਂ ਤਾਂ ਕਹਿੰਦਾ ਜਲੰਧਰ ਦੀ ਲਓ ਯਾਰ, ਜਿੱਥੇ ਤੁਹਾਡੇ ਸਮੇਂ ਦੀ ਕਦਰ ਤਾਂ ਹੈਗੀ ਆ ਨਾ, ਤੁਹਾਨੂੰ ਜਿਹੜਾ ਸਮਾਂ ਮਿਲਦਾ ਤੁਸੀਂ ਉਸ ਸਮੇਂ 'ਤੇ ਤੁਹਾਨੂੰ ਆਵਾਜ਼ ਤਾਂ ਵੱਜਦੀ ਆ ਨਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਮੇਂ ਦੀ ਕਦਰ, ਪਰ ਇਹਨਾਂ ਨੇ ਕੋਈ ਕਦਰ ਨਹੀਂ ਕੀਤੀ।
ਹੂੰ।
ਚਲੋ ਅਸੀਂ ਉਮੀਦ ਕਰਦੇ ਹਾਂ ਵੀ ਇਹ ਸਾਡੀ ਵੀਡੀਓ ਉਹਨਾਂ ਦੇ ਵੱਡੇ ਅਧਿਕਾਰੀ ਦੇਖਣਗੇ ਅਤੇ ਇਹ 'ਤੇ ਗੌਰ ਕਰਨਗੇ ਚੀਜ਼ 'ਤੇ ਵੀ ਜਿਹੜਾ ਅਸੀਂ ਸਮਾਂ ਅਪੋਇੰਟਮੈਂਟ ਦੇ ਵਿੱਚ ਦਿੰਦੇ ਹਾਂ, ਉਸੇ ਸਮੇਂ ਦੇ ਵਿੱਚ ਆਵਾਜ਼ ਮਾਰੀਏ ਅਸੀਂ ਆਪਦੇ ਕਲਾਇੰਟ ਨੂੰ ਜਿਹੜੇ ਉੱਥੇ ਲੋਕ ਆਉਂਦੇ ਆ।
ਹੂੰ।
ਬਹੁਤ ਲੋਕ ਖੱਜਲ ਹੁੰਦੇ ਯਾਰ ਜਿਨ੍ਹਾਂ ਦਾ ਕੋਈ ਟਾਈਮਿੰਗ ਹੀ ਨਹੀਂ ਗੀ। ਅਤੇ ਧੰਨਵਾਦ ਤੁਹਾਡਾ। ਆਹ ਬਾਈ ਵੀ ਇੱਕ ਹੁਣੇ ਸਾਡੇ ਕੋਲ ਦੀ ਲੰਘਿਆ, ਇਹਨੂੰ ਵੀ ਘੰਟਾ ਹੋ ਗਿਆ ਫਿਰਦੇ ਨੂੰ।
ਹਾਂ। ਹਾਂ, ਚਲੋ।
ਹੋਰ ਵੀ ਕਿਹੜੇ ਆ ਰਹੇ ਉਹਨਾਂ ਨੂੰ ਵੀ ਅਸੀਂ ਦੱਸ ਦਾਂਗੇ।
ਹਾਂ।
ਹੁਣ ਇਹ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਨ੍ਹਾਂ ਲੋਕਾਂ ਨੂੰ ਉਹ ਕਮੈਂਟ ਵੀ ਕਰਿਓ ਥੱਲੇ ਵੀ ਸਾਡੇ ਨਾਲ ਆਹ ਹੋਈ, ਤੁਹਾਨੂੰ ਆਪਾਂ ਦੱਸ ਹੀ ਦਿੱਤਾ ਕੀ ਹੋਇਆ ਵਾ। ਅਤੇ ਸਾਰੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਅਤੇ ਉਹਨਾਂ ਤੱਕ ਪਹੁੰਚ ਜਿਹੜੇ ਇਹਨਾਂ ਨੂੰ ਚਲਾ ਰਹੇ ਆ ਵੀ ਸਮੇਂ ਦੀ ਕਦਰ ਜ਼ਰੂਰੀ ਆ।